ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਵਿਸਾਖੀ ਦੇ ਪਵਿੱਤਰ ਦਿਹਾੜੇ ਮੌਕੇ ਅੰਮ੍ਰਿਤਸਰ ਦੇ ਟਾਊਨ ਹਾਲ ਨੇੜਲੇ ਭਾਈ ਗੁਰਦਾਸ ਜੀ ਹਾਲ ਵਿੱਚ ਇੱਕ ਵਿਸ਼ੇਸ਼ ਯਾਦਗਾਰੀ ਸਮਾਗਮ ਦਾ ਆਯੋਜਨ ਕੀਤਾ ਗਿਆ। ਇਹ ਸਮਾਗਮ ਆਜ਼ਾਦੀ ਘੁਲਾਟੀਏ ਫਰੀਡਮ ਫਾਈਟਰ ਪਰਿਵਾਰ ਵੱਲੋਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਕਰਵਾਇਆ ਗਿਆ। ਇਸ ਮੌਕੇ ਤੇ ਪੰਜਾਬ ਦੇ ਵੱਖ ਵੱਖ ਜ਼ਿਲ੍ਹਿਆਂ ਤੋਂ ਆਏ ਸੈਂਕੜੇ ਮੈਂਬਰਾਂ ਨੇ ਹਾਜ਼ਰੀ ਭਰੀ। ਸਮਾਗਮ ਦੌਰਾਨ ਹਾਜ਼ਰ ਮੈਂਬਰਾਂ ਨੇ ਆਪਣੇ ਵਿਚਾਰ ਪ੍ਰਗਟ ਕਰਦੇ ਹੋਏ ਕਿਹਾ ਕਿ ਜਿਵੇਂ ਛੱਬੀ ਜਨਵਰੀ ਅਥਰ ਤੇ ਪੰਦਰਾਂ ਅਗਸਤ ਵਰਗੇ ਇਤਿਹਾਸਕ ਦਿਨ ਮਨਾਏ ਜਾਂਦੇ ਹਨ, ਉਸੇ ਤਰ੍ਹਾਂ ਆਜ਼ਾਦੀ ਲਈ ਆਪਣੀ ਜਾਨ ਕੁਰਬਾਨ ਕਰਨ ਵਾਲੇ ਫਰੀਡਮ ਫਾਈਟਰਾਂ ਨੂੰ ਸਮਰਪਿਤ ਇੱਕ ਵਿਸ਼ੇਸ਼ ਯਾਦਗਾਰੀ ਦਿਨ ਘੋਸ਼ਿਤ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਜ਼ੋਰ ਦਿੱਤਾ ਕਿ ਇਹ ਸਮਾਗਮ ਸਿਰਫ ਸ਼ਹੀਦਾਂ ਨੂੰ ਯਾਦ ਕਰਨ ਦੀ ਕੋਸ਼ਿਸ਼ ਨਹੀਂ, ਬਲਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਨਾਂ ਦੀਆਂ ਕੁਰਬਾਨੀਆਂ ਤੋਂ ਅਵਗਤ ਕਰਵਾਉਣ ਦਾ ਜ਼ਰੀਆ ਵੀ ਬਣੇਗਾ।
ਮੈਂ ਸਾਰੇ ਉਸ ਸ਼ਹੀਦਾਂ ਦੇ ਧਰਤੀ ਤੇ ਆਏ ਪਹੁੰਚੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਯੋਧਿਆਂ ਦੇ ਖੂਨ ਨੂੰ ਨਮਸਕਾਰ ਕਰਦਾ, ਪ੍ਰਣਾਮ ਕਰਦਾ। ਅਗਲੀ ਗੱਲ ਮੈਂ ਅੱਜ ਦੇ ਇਸ ਦਿਨ ਤੋਂ ਹੀ ਕਰਦਾ ਵੀ ਅੱਜ ਭਾਰਤ ਦਾ ਰੁਪਈਆ ਜਿਹੜਾ ਉਹ ਪਾਉਂਡ ਦੇ ਇੱਕ ਪਾਉਂਡ ਦੇ ਇੱਕ ਸੌ ਬਾਰਾਂ ਪੁਆਇੰਟ ਅਠੱਤੀ ਦੇ ਬਰਾਬਰ ਹੈ। ਦਾਸ ਚਤਨ ਸਿੰਘ ਮਾਨਸਾ, ਸੂਬਾ ਪ੍ਰਧਾਨ, ਫਰੀਡਮ ਫਾਈਟਰ ਉੱਤਰਾਧਿਕਾਰੀ ਸੰਸਥਾ ਇੱਕ ਸੌ ਛਿਆਨਵੇਂ, ਰਜਿਸਟਰਡ ਪੰਜਾਬ।
ਅੱਜ ਦਾ ਜਿਹੜਾ ਸ਼ਹੀਦੀ ਸਮਾਰੋਹ ਆ, ਉਸ ਦੇ ਬਾਰੇ ਵੀ ਦੱਸੋ।
ਅੱਜ ਅਸੀਂ ਆਲ ਇੰਡੀਆ ਤੋਂ ਸਾਰੀਆਂ ਹੀ ਸਟੇਟਾਂ ਦੇ ਪ੍ਰਤੀਨਿਧ ਅਧਿਅਕਸ਼ ਇੱਥੇ ਇਕੱਠੇ ਹੋਏ ਹਾਂ। ਅਸੀਂ ਭਾਰਤ ਦੇਸ਼ ਨੂੰ ਬਚਾਉਣ ਦੀ ਇੱਕ ਮੁਹਿੰਮ ਛੇੜ ਰਹੇ ਹਾਂ, ਜਿਸ ਦੇ ਵਿੱਚ ਇਸ ਦੇਸ਼ ਨੂੰ ਹੁਣ ਤੱਕ ਇੱਥੋਂ ਦੇ ਸਿਆਸੀ ਲੋਕਾਂ ਨੇ ਨਿਘਾਰ ਵੱਲ ਜਾ ਕੇ ਇਸ ਨੂੰ ਬਹੁਤ ਹੀ ਥੱਲੇ ਤੱਕ ਲੈ ਗਏ। ਇਸ ਦਾ ਗ੍ਰਾਫ ਜਿਸ ਤਰ੍ਹਾਂ ਭਾਰਤ ਆਜ਼ਾਦ ਹੋਇਆ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੇ ਵਿੱਚ, ਉਸ ਸਮੇਂ ਇੱਕ ਰੁਪਿਆ ਇੱਕ ਪਾਉਂਡ ਦੇ ਬਰਾਬਰ ਸੀ। ਅੱਜ ਇੱਕ ਪਾਉਂਡ ਇੱਕ ਸੌ ਬਾਰਾਂ ਰੁਪਏ ਅਠੱਤੀ ਪੈਸੇ ਦੇ ਬਰਾਬਰ ਹੈ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਇਹ ਸਾਰਾ ਜਿਹੜਾ ਸਿਰ ਹੈ ਇਸ ਨੂੰ ਪਿੱਛੇ ਲਿਜਾਣ ਦਾ, ਉਹ ਇਸ ਦੇਸ਼ ਦੇ ਸਿਆਸੀ ਲੋਕਾਂ ਦਾ ਹੈ, ਜਿਨ੍ਹਾਂ ਨੇ ਦੇਸ਼ ਨੂੰ ਇੱਕ ਤਰਫਾ ਅਮੀਰਾਂ ਵੱਲ ਕਾਰਪੋਰੇਟ ਘਰਾਣਿਆਂ ਦੀ ਪ੍ਰਾਪਰਟੀ ਬਣਾ ਕੇ ਇਸ ਨੂੰ ਵਰਤਿਆ ਹੈਗਾ ਤੇ ਪਰੰਤੂ ਜਿਹੜੇ ਦੇਸ਼ ਦੇ ਜ- ਆਜ਼ਾਦ ਕਰਾਉਣ ਵਾਲੇ ਉਹਨਾਂ ਮਰਜੀਵੜਿਆਂ ਦੇ, ਉਹਨਾਂ ਦੇ ਪਰਿਵਾਰਾਂ ਜਾਂ ਉਹਨਾਂ ਨੂੰ ਪਿੱਛੇ ਰੱਖ ਕੇ ਇਸ ਦੇਸ਼ ਨੂੰ ਅੱਗੇ ਲਿਜਾਣ ਦੀ ਥਾਂ ਪਿੱਛੇ ਲੈ ਕੇ ਗਏ ਨੇ। ਅਸੀਂ ਮੰਗ ਕਰਦੇ ਹਾਂ ਮੀਡੀਆ ਰਾਹੀਂ ਵੀ ਇਸ ਦੇਸ਼ ਨੂੰ ਬਚਾਉਣ ਲਈ ਹੁਣ ਵੀ ਅਸੀਂ ਅੱਗੇ ਆ ਰਹੇ ਹਾਂ, ਬਚਾਵਾਂਗੇ, ਭਾਵੇਂ ਆਪਣੇ ਬਜ਼ੁਰਗਾਂ ਦੀਆਂ ਤਰ੍ਹਾਂ ਸਾਨੂੰ ਕੁਰਬਾਨੀਆਂ ਦੇਣੀਆਂ ਪੈਣ। ਇਸ ਦੇਸ਼ ਦੇ ਵਿੱਚ ਹੁਣ ਜਿਹੜਾ ਵੱਡਾ ਖਲਾਅ ਪੈਦਾ ਕੀਤਾ ਜਾ ਰਿਹਾ ਉਹ ਧਰਮਾਂ ਦੇ ਨਾਂ ਤੇ, ਇੱਕ ਜਾਤੀ ਦੇ ਨਾਂ ਤੇ, ਉਹ ਬਹੁਤ ਮੰਦਭਾਗਾ ਹੈ। ਇਸ ਨੂੰ ਬੰਦ ਕਰਨਾ ਚਾਹੀਦਾ। ਇਹ ਇੱਕ ਭਾਰਤ ਗੁਲਦਸਤਾ ਹੈ ਵੱਖੋ ਵੱਖਰੇ ਫੁੱਲਾਂ ਦਾ, ਜਿਹਦੇ ਵਿੱਚ ਸਾਰੇ ਹੀ ਧਰਮ, ਹਿੰਦੂ, ਜੈਨ ਤੇ ਮੁਸਲਮ, ਈਸਾਈ, ਸਿੱਖ, ਇਹ ਸਾਰੇ ਰਲ ਕੇ ਰਹਿੰਦੇ ਨੇ। ਇਹਨਾਂ ਨੇ ਦੇਸ਼ ਵੀ ਇਕੱਠਿਆਂ ਆਜ਼ਾਦ ਕਰਾਇਆ। ਉਸ ਵੇਲੇ ਮੁਸਲਮਾਨ ਵੀ ਸ਼ਾਹ ਨਵਾਜ਼ ਵਰਗੇ ਤੇ ਕਰਨਲ ਸਹਿਗਲ ਢਿੱਲੋਂ ਵਰਗੇ ਤੇ ਸਾਰੇ ਹੀ ਭਾਰਤ ਵਾਸੀਆਂ ਨੇ ਆਜ਼ਾਦ ਕਰਾਉਣ ਦੇ ਵਿੱਚ ਆਪਣਾ ਯੋਗਦਾਨ ਪਾਇਆ। ਅਸੀਂ ਹੁਣ ਇੱਥੇ ਵੀ ਇੱਕ ਫੁਲਵਾੜੀ ਦੀ ਤਰ੍ਹਾਂ ਹੀ ਰਹਿਣਾ ਚਾਹੁੰਦੇ ਹਾਂ ਤੇ ਸਾਨੂੰ ਵੰਡਿਆ ਨਾ ਜਾਵੇ। ਅਸੀਂ ਇਹਨੂੰ ਕਦੇ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਸ ਮੀਡੀਆ ਰਾਹੀਂ ਇਸ ਦੇਸ਼ ਦੇ ਪ੍ਰਧਾਨ ਮੰਤਰੀ, ਰਾਸ਼ਟਰਪਤੀ ਨੂੰ ਬੇਨਤੀ ਕਰਦੇ ਹਾਂ, ਇਹ ਜਿਹੜਾ ਖਲਾਅ ਪੈਦਾ ਕੀਤਾ ਜਾ ਰਿਹਾ ਇਹਨੂੰ ਰੋਕਿਆ ਜਾਵੇ। ਇੰਨਾ ਕਹਿੰਦਾ ਹੋਇਆ ਆਪਣਾ ਧੰਨਵਾਦ ਕਰਦਾ ਮੀਡੀਆ ਦਾ। ਮੀਡੀਆ ਇੱਕ ਚੌਥਾ ਸਤੰਭ ਹੁੰਦਾ ਇਸ ਦੇਸ਼ ਨੂੰ ਬਚਾਉਣ ਲਈ। ਮੀਡੀਆ ਕਰਮੀਆਂ ਨੂੰ ਬੇਨਤੀ ਹੈ, ਉਹ ਆਪਣੀ ਹੱਕ ਸੱਚ ਦੀ ਆਵਾਜ਼ ਇਸ ਦੇਸ਼ ਦੇ ਅੰਦਰ ਤੇ ਬਾਹਰਲੇ ਦੇਸ਼ਾਂ ਤੱਕ ਲੈ ਕੇ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मैं हरी राम गुप्ता, अखिल भारतीय स्वतंत्रता सेनानी परिवार कल्याण महापरिषद का राष्ट्रीय समन्वयक हूँ और आज यहाँ की इस बैठक में लगभग सभी देश के सभी राज्यों के राष्ट्रीय उपाध्यक्ष और हमारे संगठन संगठन के साथी इस समय भी हमारे साथ मौजूद हैं। हमने दो पत्रक आपको दिए हैं, जिसमें महापरिषद एक सौ चालीस करोड़ जनता को विश्वास में लेकर नाइन पॉइंट्स प्रोग्राम चला रही है। उसी श्रृंखला में आज ये हमारी पांचवी कार्य समिति की बैठक यहाँ हुई है। उसमें हमने कुछ कंक्रीट डिसीजन लिए हैं और उन्हीं के बाबत हम आपसे चर्चा करना चाहते हैं, भारत सरकार से और क्षेत्रीय राजनीतिक दलों की सरकारों से। मेरे दो अनुरोध हैं। पहला तो राष्ट्रीय स्तर पर आप हिंदुस्तान को डिजिटलाइज करना चाहते हैं। प्रधानमंत्री जी ने तमाम अवसरों पर कहा है, हम सेनानियों के सपनों का भारत बनाना चाहते हैं। हमारी अपेक्षा है कि हम दो करोड़ सेनानी परिवार क्या चाहते हैं, इसको वो सुने और हम दो करोड़ परिवारों को लाइन अप करके देश की राजनीतिक जो विषमता पैदा हुई, जो राजनीतिक प्रदूषण दूर करने का काम केवल सेनानी और सेनानी परिवार का दो करोड़ परिवारों को डी एन ए कर सकता है।
ये यहाँ पर ही प्रोग्राम रखा गया है कि अलग अलग राज्यों में भी ऐसा?
ये सभी राज्यों में, इससे पहले हम सोलह फरवरी को रांची में थे, आज पंजाब में है। नौ अगस्त को प्रस्तावित कार्यक्रम हमारा देहरादून का भी है। तो हम हर हफ्ते हर संडे आठ से साढ़े दस बजे तक वर्चुअली मीटिंग में रिलेट करते हैं सारे राज्यों को, और फिजिकली भी हर दो महीने में एक हमारी हर राज्य में बैठक हो रही है। हमारी कोशिश ये है कि आने वाले समय में हम दिल्ली में पूरे हिंदुस्तान के दो करोड़ सेनानी परिवारों को लाइन अप करके सरकार के सामने रखेंगे। और हमारी सरकार, भारत सरकार से और क्षेत्रीय दलों से दो मांगे हैं। एक तो हमारे परिवारों को डिजिटलाइज ऑनलाइन परिचय पत्र दिया जाए, दूसरा सेनानी परिवार कल्याण परिषद को थ्री टायर सिस्टम में केंद्रीय स्तर पर, राज्य स्तर पर और जिले स्तर पर संवैधानिक स्वरूप दिया जाए और हमारी संस्तुतियों को सरकार लागू करे। देश में राजनीतिक प्रदूषण को दूर करने के लिए हम सेनानी परिवार एकजुट हो रहे हैं और हम सेनानियों के सपनों का भारत बनाकर ही दम लेंगे। धन्यवाद आपका भी। आप मीडिया के लोग चौथा स्तंभ हैं। आपसे अपेक्षा है कि इन सेनानी परिवारों के जो सपने हैं उनको पूरे करने में हमारा सहयोग करें। धन्यवाद।
प्रथम तो मैं आपका अमृतसर की इस पावन धरती पर, वीरों की धरती पर यहाँ के मीडिया का बहुत ही आभारी हूँ कि उन्होंने अखिल भारतीय शहीद स्वतंत्रता सेनानी कल्याण परिषद महापरिषद के एक राष्ट्रीय उपाध्यक्ष अवधेश पंत बोल रहा हूँ मैं। मुझे आपने ये मौका दिया कि मैं चंद शब्द अपने इस महान पर्व पर, आज तेरह तारीख शहीदों का दिन है और शहीदों की इस धरती पर हम खड़े हैं। अखिल भारतीय महापरिषद ने जो कि ढाई साल से अनवरत वर्चुअल माध्यम से और वैसे भी तमाम देश के दो करोड़ स्वतंत्रता सेनानी परिवारों को जोड़ने का जो अथक प्रयास कर रही है, उसके एक राष्ट्रीय उपाध्यक्ष होने के नाते मेरा एक बहुत बड़ा दायित्व है, सांगठनिक दायित्व, कि हम आज वर्तमान सरकार द्वारा दस वर्ष, इस सरकार को दस वर्ष से ऊपर हो गए हैं। हमारे यशस्वी प्रधानमंत्री लाल किले से बार बार कहते हैं कि हम सेनानियों के सपनों का भारत बनाएंगे। आज हमको दुख होता है कि कौन वो सेनानी, किन सेनानियों की वो बात कर रहे हैं, किन शहीदों की वो बात कर रहे हैं जिनके सपनों का वो भारत कहते हैं। क्या ऐसा भारत वो सेनानी चाह रहे थे जिसमें आज अखबार उठा के देखिए, कोई सा अखबार ऐसा नहीं है। आप तो मीडिया के बंधु हैं, आप जानते हैं पूरे देश में आज जो घटनाएं हैं बलात्कार की, चोरी की, डकैती की और नशे की, आज हमारा युवा वर्ग तमाम नशे में डूबता चला जा रहा है और सरकार पूरे देश को एक एक कर इसके जितने संस्थान हैं उनको बेचने के काम में लगी हुई है और मात्र दो व्यक्तियों को पूरा देश बेचने का काम कर रही है। जैसे अंग्रेजों ने इस देश को लूटा था, ऐसे ही आज ये वर्तमान सरकार इस देश को लूटने का काम कर रही है। मैं आपके माध्यम से ये यहाँ पर ये घोषणा हम कर, कर रहे हैं और ये संकल्प लेकर हम जा रहे हैं कि दो करोड़ सेनानी परिवारों की जब हम बात करते हैं तो हम देश के प्रत्येक प्रदेशों में ये अलख जगा रहे हैं और ये संकल्प आज लेकर जा रहे हैं कि अति शीघ्र दिल्ली के अंदर कम से कम पचास हजार स्वतंत्रता सेनानी परिवार के लोग, जिनको इतिहास के पन्नों से फाड़ने का काम इस सरकार ने किया है, उनके उनके जितने भी हम उत्तराधिकारी हैं, हम दिल्ली के अंदर सरकार के कान में अपनी आवाज़ पहुंचाने के लिए अति शीघ्र एकत्रित होने का ऐलान कर, कर रहे हैं। धन्यवाद।
ਮੈਂ ਮੇਰਾ ਨਾਮ ਗੁਰਿੰਦਰਪਾਲ ਸਿੰਘ, ਸੰਗਰੂਰ ਡਿਸਟ੍ਰਿਕਟ ਤੋਂ।
ਡੈਜ਼ਿਗਨੇਸ਼ਨ ਦੱਸੋ ਆਪਣੀ।
ਮੈਂ ਪੰਜਾਬ ਦੇ ਜਿਹੜੇ ਆਲ ਇੰਡੀਆ ਸਾਡੀ ਫਰੀਡਮ ਫਾਈਟਰ ਸੰਸਥਾ ਹੈ ਇੱਕ ਸੌ ਛਿਆਨਵੇਂ ਰਜਿਸਟਰਡ, ਉਹਦਾ ਮੈਂਬਰ ਹਾਂ ਅਤੇ ਆਲ ਇੰਡੀਆ ਫਰੀਡਮ ਫਾਈਟਰ ਕਲਿਆਣ ਸੰਸਥਾ ਉਹਦਾ ਉਪ ਉਪਾਧਿਅਕਸ਼ ਹਾਂ ਆਲ ਆਲ ਇੰਡੀਆ ਦਾ
ਅੱਜ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਤੁਹਾਡੇ ਵੱਲੋਂ ਸ਼ਹੀਦੀ ਸਮਾਰੋਹ, ਉਹਦੇ ਬਾਰੇ ਦੱਸੋ।
ਜੀ। ਸਾਡੀ ਇਹ ਵਰਚੁਅਲ ਮੀਟਿੰਗ ਇੱਕ ਹੁੰਦੀ ਹੈ ਸਾਰੀ ਆਲ ਇੰਡੀਆ ਦੀ, ਔਨਲਾਈਨ ਹੁੰਦੀ ਹੈ ਸੰਡੇ ਨੂੰ। ਉਸ ਦੇ ਵਿੱਚ ਇੱਕ ਸਾਡੀ ਇਹਨਾਂ ਦੇ ਉੱਠੀ ਸੀ ਵੀ ਅਸੀਂ ਉੱਥੇ ਨਤਮਸਤਕ ਹੋ ਕੇ ਆਉਣਾ ਜਲ੍ਹਿਆਂਵਾਲੇ ਬਾਗ ਦੇ ਵਿੱਚ, ਊਧਮ ਸਿੰਘੀਆਂ ਨੂੰ ਸ਼ਰਧਾਂਜਲੀ ਭੇਟ ਕਰਨੀ ਹੈ। ਉਸ 'ਤੇ ਹੌਲੀ ਸਾਡੀ ਗੱਲ ਚੱਲ ਚੱਲਦੀ ਇਹ ਆ ਗਈ ਵੀ ਅਸੀਂ ਉੱਥੇ ਇੱਕ ਪ੍ਰੋਗਰਾਮ ਰੱਖੀਏ ਤਾਂ ਜੋ ਅਸੀਂ ਸਾਰੇ ਮਿਲ ਕੇ ਇੱਕ ਤਾਂ ਸ਼ਹੀਦਾਂ ਨੂੰ ਸਮਰਪਿਤ ਹੋਵਾਂਗੇ, ਇੱਕ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਾਂਗੇ। ਇਸ ਤਰ੍ਹਾਂ ਦੀ ਸਾਡੀ ਇਸ ਪ੍ਰੋਗਰਾਮ ਬਣਿਆ ਸੀ। ਉਹ ਪ੍ਰੋਗਰਾਮ ਬਣ ਕੇ ਸਾਡਾ ਇੱਕ ਪ੍ਰੋਗਰਾਮ ਪਾਸ ਹੋਇਆ ਵੀ ਚਲੋ ਅਸੀਂ ਸਾਰੇ ਹੀ ਸਟੇਟਾਂ ਇਕੱਠੀਆਂ ਹੋ ਕੇ, ਕੋਈ ਵੀ ਇੰਡੀਆ ਦੀ ਸਟੇਟ ਦਾ ਬੰਦਾ ਨਹੀਂ ਹੈ ਜਾਂ ਜਿਹੜਾ ਇੱਥੇ ਨਹੀਂ ਪਹੁੰਚਿਆ, ਸਾਰੇ ਸਟੇਟਾਂ ਦੇ ਬੰਦੇ ਆਏ ਨੇ, ਸਾਰੇ ਜ਼ਿਲ੍ਹੇ ਸੰਗਰੂਰ ਜ਼ਿਲ੍ਹੇ, ਸਾਰੇ ਆਪਣੇ ਪੰਜਾਬ ਦੇ ਜਿੰਨੇ ਜ਼ਿਲ੍ਹੇ ਨੇ, ਸਾਰੇ ਪ੍ਰੈਜ਼ੀਡੈਂਟ ਉਹਨਾਂ ਦੇ ਬੰਦੇ ਸਾਰੇ ਮੈਂਬਰ ਸਾਡੇ ਇੱਥੇ ਆਏ ਨੇ। ਅਤੇ ਅੱਜ ਸੁਬਾਹ ਸੱਤ ਵਜੇ ਅਸੀਂ ਜਲ੍ਹਿਆਂਵਾਲੇ ਬਾਗ ਵਿੱਚ ਗਏ ਸੀ। ਉੱਥੇ ਨਮ ਨਮਸਕਾਰ ਕਰਕੇ ਮੱ ਉੱਥੇ ਮੱਥਾ ਵੀ ਟੇਕਿਆ, ਰੀਤਾਂ ਚੜ੍ਹਾਈਆਂ ਅਤੇ ਅਸੀਂ ਉਹਨਾਂ ਨੂੰ ਯਾਦ ਕੀਤਾ ਸ਼ਹੀਦਾਂ ਨੂੰ।
ਨਤਮਸਤਕ।
ਸੰਕਲਪ ਵੀ ਇਹ ਲਿਆ ਵੀ ਜੋ ਇਹ ਸ਼ਹੀਦਾਂ ਨੇ ਦਾ ਕੰਮ ਅਧੂਰਾ ਸੀਗਾ, ਉਹਨਾਂ ਨੂੰ ਪੂਰਾ ਕਰਨ ਵਾਸਤੇ ਜਿੰਨਾ ਹੋ ਸਕਿਆ ਅਸੀਂ ਕਰਾਂਗੇ। ਸਰਕਾਰਾਂ ਨੇ ਸਰਕਾਰਾਂ ਸਾਨੂੰ ਅੱਜ ਤੱਕ ਨਹੀਂ ਪੁੱਛਿਆ ਕਿਸੇ ਨੇ ਵੀ, ਕਿਉਂ ਸਰਕਾਰਾਂ ਜਿਹੜੀਆਂ ਹੈਗੀਆਂ ਨੇ ਇਹ ਸਿਰਫ ਆਪਦੇ ਲਾਲਚ ਨੂੰ ਹੀ ਦੇਖਦੇ ਨੇ। ਹੁਣ ਜਿਵੇਂ ਇਹਨਾਂ ਨੇ ਆਪਣੀਆਂ ਤਨਖਾਹਾਂ ਵਧਾ ਲਈਆਂ, ਲੇਕਿਨ ਲੋਕਾਂ ਵਾਸਤੇ ਜਾਂ ਪਬਲਿਕ ਵਾਸਤੇ ਜਾਂ ਫਰੀਡਮ ਫਾਈਟਰਾਂ ਵਾਸਤੇ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਆਜ਼ਾਦ ਕਰਾਇਆ ਅਸੀਂ ਲੋਕਾਂ ਨੇ, ਸਾਡੇ ਪਰਿਵਾਰਾਂ ਨੇ, ਸਾਡੇ ਬਜ਼ੁਰਗਾਂ ਨੇ, ਅਤੇ ਕੁਰਸੀਆਂ ਦਾ ਆਨੰਦ ਮਾਣ ਰਹੇ ਨੇ ਇਹ ਲੋਕ ਜਿਹੜੇ ਸਾਨੂੰ ਪੁੱਛਦੇ ਤੱਕ ਨਹੀਂ। ਜਦੋਂ ਇਹਨਾਂ ਨੇ ਕੋਈ ਸਹੁੰ ਚੁੱਕਣੀ ਹੁੰਦੀ ਹੈ, ਫਿਰ ਸਾਡੇ ਸ਼ਹੀਦਾਂ ਦੇ ਜ਼ਰੂਰ ਇਹ ਮੱਥਾ ਟੇਕਣ ਰਗੜਨ ਵਗ ਜਾਂਦੇ ਨੇ, ਸਿਰਫ ਉੱਥੇ ਤੱਕ ਇਹ ਸੀਮਤ ਨੇ। ਇਹ ਪੰਦਰਾਂ ਅਗਸਤ ਛੱਬੀ ਜਨਵਰੀ ਨੂੰ ਸਾਨੂੰ ਯਾਦ ਕਰਦੇ ਨੇ। ਸਾਡੇ ਕੋਈ ਬੱਚਿਆਂ ਦਾ ਖਿਆਲ ਨਹੀਂ, ਕਿਸੇ ਵੀ ਆਫੀਸਰ ਨੂੰ ਸਾਡੇ ਘਰਾਂ ਦਾ ਪਤਾ ਨਹੀਂ ਹੈ ਵੀ ਇੱਕ ਫਰੀਡਮ ਫਾਈਟਰ ਪਰਿਵਾਰ ਨੇ ਜਿਨ੍ਹਾਂ ਕਰਕੇ ਅਸੀਂ ਇੱਥੇ ਬੈਠੇ ਹਾਂ, ਉਹ ਉਹਨਾਂ ਨੂੰ ਕਿਤੇ ਯਾਦ ਕਰ ਲਈ ਜਾਂ ਉਹਨਾਂ 'ਤੇ ਕੋਈ ਮਜਬੂਰੀ ਜਾਂ ਕੋਈ ਉਹਦਾ ਬੱਚਾ ਕੋਈ ਢਿੱਲਾ ਮੱਠਾ ਜਾਂ ਉਹਦਾ ਮਕਾਨ ਨਹੀਂ ਹੈ, ਉਹਦੇ ਬਾਰੇ ਕਦੇ ਸੋਚਿਆ ਤੱਕ ਨਹੀਂ, ਕੋਈ ਤਨਖਾਹ ਬਾਰੇ ਨਹੀਂ ਸੋਚਿਆ, ਕਦੇ ਪੈਨਸ਼ਨ ਬਾਰੇ ਨਹੀਂ ਸੋਚਿਆ। ਅੱਧੇ ਲੋਕਾਂ ਦੇ ਮਕਾਨ ਇਹੋ ਜਿਹੇ ਨੇ ਜਿਹਨਾਂ ਛੱਤ ਵੀ ਹੈ ਨਹੀਂ, ਗਰੀਬ ਨੇ ਜਮਾਂ, ਉਹਨਾਂ ਨੂੰ ਉਠਾਉਣਾ ਕਿਹਦਾ ਫਰਜ਼ ਬਣਦਾ? ਇਹਨਾਂ ਵੈਸੇ ਵੈਸੇ ਹੀ ਹੱਕ ਬਣਦਾ ਇਹਨਾਂ ਦਾ ਵੀ ਉਹਨਾਂ ਘਰੇ ਜਾਣ, ਜੋ ਉਹਨਾਂ ਦੀ ਮਜਬੂਰੀਆਂ ਨੇ ਉਹਨਾਂ ਦਾ ਪੂਰਾ ਕਰਨ।
ਹੋਰ ਕੋਈ ਸਵਾਲ ਪੁੱਛੋ।
ਸਰ, ਜਿਹੜਾ ਅੱਜ ਜਿਹੜੀ ਸਾਂਝੀ ਮੀਟਿੰਗ ਰੱਖੀ ਗਈ ਹੈ, ਕੀ ਵਿਸ਼ੇਸ਼ ਮੁੱਦੇ ਉੱਚ ਕੀ ਜਾਂ ਕੀ ਵਿਚਾਰ ਵਟਾਂਦਰਾ?
ਵਿਸ਼ੇਸ਼ ਮੁੱਦਾ ਸੇਮ ਹੀ ਸਾਰਾ ਹੈਗਾ ਇਹ। ਇੱਕ ਤਾਂ ਇਹ ਸੀਗਾ ਸਾਡੀ ਮਿਲਣੀ ਸਾਰਿਆਂ ਦੀ, ਤਾਂ ਜੋ ਕਈ ਸਟੇ ਸਟੇਟਾਂ ਦੇ ਵਿੱਚ ਅਲੱਗ-ਅਲੱਗ ਕੋਈ ਪ੍ਰੋਗਰਾਮ ਨੇ, ਹਰੇਕ ਸਟੇਟਾਂ ਦੇ ਵਿੱਚ ਕੋਈ ਅਲੱਗ-ਅਲੱਗ ਸਿਸਟਮ ਹੁੰਦੇ ਨੇ। ਕਈ ਕਈ ਗਰੀਬ ਸਟੇਟ ਨੇ, ਕਈ ਅਮੀਰ ਸਟੇਟ ਨੇ, ਉਹ ਆਪਣੇ ਉਹ ਚਾਹੁੰਦੇ ਵੀ ਨੇ ਵੀ ਸਭ ਫਰੀਡਮ ਫਾਈਟਰ ਕੋਈ ਦਿੱਤਾ ਜਾਵੇ, ਲੇਕਿਨ ਇਹ ਕਰਦੇ ਕੁਛ ਨਹੀਂ ਹੈ। ਇਸ ਕਰਕੇ ਸਾਰੇ ਇਕੱਠੇ ਹੋਏ ਹਾਂ ਤਾਂ ਜੋ ਅਸੀਂ ਜਿਹੜੀ ਗੱਲ ਸਾਡੀ ਘਾਟ ਹੈਗੀ ਹੈ ਉਹਨੂੰ ਦੂਰ ਕਰ ਸਕੀਏ ਅਤੇ ਲੀਡਰਾਂ ਤੱਕ ਪਹੁੰਚਾ ਸਕੀਏ। ਅਤੇ ਇਹ ਤੁਹਾਡਾ ਜਿਹੜਾ ਤੁਸੀਂ ਲੋਕ ਹੈਗੇ ਹੋ, ਇਹੀ ਸਾਨੂੰ ਉੱਤੇ ਚੱਕ ਸਕਦੇ ਹੋ, ਇਹੀ ਸਾਡੇ ਹੱਲ ਕਰਾ ਸਕਦੇ ਹੋ। ਅਸੀਂ ਬਹੁਤ ਹੀ ਧੰਨਵਾਦੀ ਹਾਂ ਤੁਹਾਡੇ ਜਿੰਨੇ ਵੀ ਪੱਤਰਕਾਰ ਹੈਗੇ ਨੇ, ਪ੍ਰੈਸਾਂ ਹੈਗੀਆਂ ਨੇ, ਕਿਉਂ ਸਾਡਾ ਵੀ ਪ੍ਰੈਸਾਂ ਨਾਲ ਅਤੇ ਪੱਤਰਕਾਰੀ ਨਾਲ ਸਾਡਾ ਸੰਬੰਧ ਹੈ। ਇਸ ਕਰਕੇ ਅਸੀਂ ਵੀ ਚਾਹੁੰਦੇ ਹਾਂ ਵੀ ਤੁਸੀਂ ਲੋਕ ਇਹ ਸਾਡੀਆਂ ਗੱਲਾਂ ਨੂੰ ਪਹੁੰਚਾਓ, ਤਾਂ ਜੋ ਜਿਹੜੇ ਇਹ ਲੋਕ ਨੇ ਇਹਨਾਂ ਨੂੰ ਇਨਸਾਫ ਮਿਲ ਸਕੇ, ਇਹਨਾਂ ਦਾ ਇਹਨਾਂ ਦੇ ਜੇ ਮਸਲੇ ਹੱਲ ਸਕ ਹੋ ਸਕਣ। ਇਹ ਰੁਲਦੇ ਫਿਰਦੇ ਨੇ, ਕੀ ਸਰਕਾਰਾਂ ਨੇ ਕਦੇ ਦੇਖਿਆ ਕਿ ਇਹਨਾਂ ਦੇ ਪਰਿਵਾਰਾਂ 'ਚ ਆ ਕੇ? ਇਹਨਾਂ ਨੂੰ ਫਰਜ਼ ਬਣਦਾ ਜੇ ਤਹਿਸੀਲਦਾਰ ਨੇ, ਐਸ ਡੀ ਐਮ ਨੇ, ਡੀ ਸੀ ਨੇ, ਉਹ ਫਰੀਡਮ ਫਾਈਟਰ ਘਰਾਂ 'ਚ ਜਾਣ, ਉਹਨਾਂ ਦਾ ਹਾਲਾਤ ਪੁੱਛਣ, ਉੱਥੇ ਉਹਨਾਂ ਦਾ ਹੱਲ ਕਰਨ। ਅੱਜ ਤੱਕ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਕਿਉਂ ਨਹੀਂ ਹੋਈ? ਕਿਉਂ ਇਹ ਸਿਰਫ ਸਾਡੇ ਪੰਦਰਾਂ ਅਗਸਤ ਅਤੇ ਛੱਬੀ ਜਨਵਰੀ ਸਾਨੂੰ ਯਾਦ ਕਰਦੇ ਨੇ। ਇੱਕ ਲੱਡੂਆਂ ਡੱਬਾ, ਇੱਕ ਸੌ ਰੁਪਏ ਦੀ ਲੋਈ, ਸ਼ਾਇਦ ਉਹ ਵੀ ਸੰਸਕਾਰਾਂ ਤੋਂ ਚੱਕ ਕੇ ਲਿਆਂਦੀ ਹੋਵੇ ਇਹਨਾਂ ਨੇ, ਸਾਨੂੰ ਇਹ ਵੀ ਨਹੀਂ ਪਤਾ ਹੈ। ਹੋ ਸਕਦਾ ਇਹ ਕਿਉਂ ਇਹ ਸਸਤੀਆਂ ਜਿਹੀਆਂ ਹੁੰਦੀਆਂ ਰੱਖੀਆਂ, ਹਰੇਕ ਦੇ ਗਲ 'ਚ ਪਾ ਦੇਣੀ, ਐਡੀ ਕੋਈ ਵੱਡੀ ਗੱਲ ਨਹੀਂ ਹੈ। ਜੋ ਇਹਨਾਂ ਦਾ ਸਰਕਾਰ ਹੁੰਦਾ, ਉੱਥੇ ਜਿਹੜੀ ਸਰਕਾਰ ਦੇ ਬੰਦੇ ਹੁੰਦੇ ਉਹ ਕਾਜੂ ਬਦਾਮ ਖਾਂਦੇ ਹੁੰਦੇ, ਲੇਕਿਨ ਸਾਡੇ ਫਰੀਡਮ ਫਾਈਟਰ ਦੇ ਬੱਚੇ ਉੱਥੇ ਦੇਖਦੇ ਰਹਿੰਦੇ ਵੀ ਹਾਂ ਦੇਖੋ ਕੀ ਹੈ, ਚਾਹ ਦਾ ਕੱਪ ਵੀ ਜੇ ਕਿਤੇ ਪਤਾ ਲੱਗ ਜਾਂਦਾ ਵੀ ਧੱਕੇ ਨਾਲ ਵੀ ਇਹ ਬੋਲਣਗੇ, ਉਹਨਾਂ ਨੂੰ ਪਿਆ ਦਿੰਦੇ, ਬਾਕੀ ਦਰਵਾਜ਼ੇ ਨੇ।
ਕਿ ਅੱਜ ਤੱਕ ਜਿਹੜੇ ਕਿ ਪੰਦਰਾਂ ਅਗਸਤ, ਛੱਬੀ ਜਨਵਰੀ ਮਨਾਈ ਜਾਂਦੀ ਹੈ, ਇਸੇ ਤਰ੍ਹਾਂ ਹੀ ਫਰੀਡਮ ਫਾਈਟਰ ਦਾ ਕੋਈ ਦਿਨ ਮਨਾਇਆ ਜਾਂਦਾ ਹੈ? ਅਗਰ ਨਹੀਂ ਮਨਾਇਆ ਜਾਂਦਾ, ਤੁਸੀਂ ਸਰਕਾਰ ਕੋਲ।
ਸਰਕਾਰ ਸਰਕਾਰ ਹੈ, ਸਰਕਾਰ ਨੇ ਕਦੇ ਵੀ ਕੋਈ ਦਿਨ ਨਹੀਂ ਮਨਾਇਆ। ਪੰਜਾਬ ਦੇ ਵਿੱਚ ਸੁਭਾਸ਼ ਚੰਦਰ ਬੋਸ ਦਾ ਜਨਮ ਤੇਈ ਜਨਵਰੀ ਨੂੰ ਅਸੀਂ ਖੁਦ, ਸਾਡੀ ਜਿਹੜੀ ਸੰਸਥਾ ਹੈਗੀ ਹੈ ਪੰਜਾਬ ਦੀ ਇੱਕ ਸੌ ਛਿਆਨਵੇਂ, ਅਸੀਂ ਹੀ ਮਨਾਉਂਦੇ ਰਹੇ ਹਾਂ। ਸਾਨੂੰ ਪੱਚੀ ਛੱਬੀ ਸਾਲ ਹੋ ਗਏ ਮਨਾਉਂਦਿਆਂ ਨੂੰ। ਇਹ ਸਾਡੇ ਪ੍ਰਧਾਨ ਜੀ ਪੰਜਾਬ ਦੇ ਖੜ੍ਹੇ ਨੇ, ਇਹਨਾਂ ਨੂੰ ਪੁੱਛ ਕੇ ਦੇਖੋ ਵੀ ਕਿਸ ਤਰ੍ਹਾਂ ਅਸੀਂ ਕਰਦੇ ਹਾਂ ਸਾਰਾ। ਅਸੀਂ ਕਦੇ ਕਿਸ ਤੋਂ ਤਾਂ ਸਰਕਾਰ ਨੇ ਸਾਡੇ ਕੋਲ ਆਉਣ ਦੀ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਨੂੰ ਪਤਾ ਵੀ ਜੇ ਅਸੀਂ ਇਹਨਾਂ ਕੋਲ ਜਾਵਾਂਗੇ ਇਹ ਕੋਈ ਡਿਮਾਂਡ ਰੱਖਣਗੇ, ਅਸੀਂ ਦੇਣ ਜੋਗੇ ਹੈ ਨਹੀਂ। ਸਾਡੀ ਸਾਡੇ ਅਸੀਂ ਵੀ ਦੋ ਤਿੰਨ ਵਾਰੀ ਸੀ ਐਮ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕੀਤੀ। ਸੀ ਐਮ ਸਾਹਿਬ ਨੇ ਟਾਈਮ ਦਿੱਤਾ, ਤਿੰਨ ਵਾਰੀ ਸਾਡੇ ਬੰਦੇ ਗਏ ਉੱਥੇ, ਲੇਕਿਨ ਸੀ ਐਮ ਸਾਹਿਬ ਟਲ ਗਏ ਉੱਥੋਂ। ਪਤਾ ਨਹੀਂ ਕਿਉਂ ਡਰਦੇ ਨੇ ਫਰੀਡਮ ਫਾਈਟਰ ਪਰਿਵਾਰਾਂ ਤੋਂ।